ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਿਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫੇਰ ਕਹਿ ਗਈ।
ਓ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਤਾਈਂ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ।
ਓ ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ।
ਓ ਪਾਣੀ ਵਾਲੇ ਨੱਕੇ ਫੇਰ ਮੋੜਦਾ, ਪਾਣੀ ਵਾਲੇ ਨੱਕੇ ਫੇਰ ਮੋੜਦਾ, ਮੱਝੀਆਂ ਤੇ ਗਾਈਆਂ ਦੇ ਅਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਓ ਕਾਰਜ ਸਵਾਰੇ ਕਈ ਕਬੀਰ।
ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ।
ਆਓ ਦੈਂਤ ਹਰਨਾਕਸ਼ ਨੂੰ ਮਾਰਿਆ, ਦੈਂਤ ਹਰਨਾਕਸ਼ ਨੂੰ ਮਾਰਿਆ, ਪਿਆਰਾ ਪ੍ਰਹਿਲਾਦ ਲਿਆ ਉਬਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ।
ਆਓ ਲੱਜਾ ਹੈ ਦਰੂਪਤੀ ਦੀ ਰੱਖਦਾ, ਭੀਲਣੀ ਦੇ ਜੂਠੇ ਬੇਰ ਖਾਵੰਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ।
ਓ ਉੱਠ ਕੇ ਸਿੰਘਾਸਣ ਤੋਂ ਦੌੜਿਆ, ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ।
ਓ ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਓ ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਕਵੀ ਰਹੇ ਕਾਵਿ ਨੂੰ ਉਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ।
बोल बालाजी महाराज की जय। बोल बाबा ऋषि कृष्णानंद शास्त्री जी महाराज की जय। भाई भगतू जी महाराज की जय। बोल बाबा तेजमुनि महाराज की जय। बोल बाबा सरवण दास जी महाराज की जय।
ਅੱਜ ਦਾਸ ਪਹੁੰਚਿਆ ਹੈ ਉਦਾਸੀਨ ਆਸ਼ਰਮ, ਉਦਾਸੀਨ ਕੁਟੀਆ ਸਰਵਣ ਦਾਸ ਜੀ, ਨੇੜੇ ਬਿਸ਼ਨੰਦੀ ਫਾਟਕ ਜੈਤੋ ਵਿਖੇ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮਲੀਨ ਸ਼੍ਰੀਮਾਨ ਮਹੰਤ ਸਰਵਣ ਦਾਸ ਜੀ, ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਮੌਜੂਦਾ ਮਹੰਤ ਰਾਜੂ ਦਾਸ ਜੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਅੱਜ ਲੋੜਵੰਦ ਜੋ ਲੜਕੀ ਨੂੰ ਅੱਜ ਪੂਰਾ ਵਿਆਹ ਦਾ ਸਾਜੋ ਸਮਾਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ, ਜਿਸ ਵਿੱਚ ਪੇਟੀ, ਅਲਮਾਰੀ, ਹੋਰ ਵਸਤਰ ਵਗੈਰਾ ਜੋ ਮਹੰਤ ਰਾਜੂ ਦਾਸ ਜੀ ਵੱਲੋਂ ਦਿੱਤੇ ਜਾ ਰਹੇ ਆ, ਜਿਹੜੇ ਹਮੇਸ਼ਾ ਹੀ ਬਾਬਾ ਜੀ ਜੋ ਪਰਉਪਕਾਰੀ ਵਿੱਚ, ਸਮਾਜ ਸੇਵੀ ਕੰਮਾਂ ਵਿੱਚ ਬਾਬਾ ਜੀ ਅੱਗੇ ਆਉਂਦੇ ਹੈ, ਜਿਨ੍ਹਾਂ ਨੇ ਤਕਰੀਬਨ ਇਦੋਂ ਪਹਿਲਾਂ ਵੀ ਅੱਠ ਲੋੜਵੰਦ ਲੜਕੀਆਂ ਨੂੰ ਸਮਾਨ ਜੋ ਇਹਨਾਂ ਵੱਲੋਂ ਦਿੱਤਾ ਗਿਆ ਹੈ। ਸੋ ਐਤਕੀ ਵਾਰ ਵੀ ਜੋ ਬਾਬਾ ਜੀ ਨੇ ਇਸ ਲੋੜਵੰਦ ਪਰਿਵਾਰ ਨੂੰ, ਲੜਕੀ ਨੂੰ ਜੋ ਸਮੂਹ ਸਾਜੋ ਸਮਾਨ ਦਿੱਤਾ, ਬਹੁਤ ਬਹੁਤ ਧੰਨਵਾਦ ਮਹੰਤ ਰਾਜੂ ਦਾਸ ਜੀ ਵੱਲੋਂ ਸਾਰੀ ਸੰਗਤ ਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਸਤਮੁਨੀ ਜੀ ਵੀ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਅੱਜ ਪਹੁੰਚੇ, ਇਸ ਬੱਚੀ ਨੂੰ ਆਸ਼ੀਰਵਾਦ ਦਿੱਤਾ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਸਰਵਣ ਦਾਸ ਜੀ, ਉਹਨਾਂ ਦੇ ਸ਼ਿਸ਼, ਉਹਨਾਂ ਦੇ ਬਾਲ, ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਪ੍ਰੀਤ ਦਾਸ ਜੀ, ਉਹ ਵੀ ਪਹੁੰਚੇ। ਸਾਡੇ ਬਹੁਤ ਸਤਿਕਾਰਯੋਗ ਧਰਮਿੰਦਰ ਜੀ, ਟੋਨੀ ਜੀ, ਅੱਜ ਜਿੰਨੇ ਸੇਵਾਦਾਰ ਖੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਮਹੰਤ ਰਾਜੂ ਦਾਸ ਜੀ ਵੱਲੋਂ। ਸੋ ਹਮੇਸ਼ਾ ਹੀ ਇਸ ਤਰ੍ਹਾਂ ਅਸੀਂ ਬੇਨਤੀ ਕਰ ਰਹੇ ਇਸ ਚੈਨਲ ਦੇ ਜ਼ਰੀਏ ਕਿ ਹਮੇਸ਼ਾ ਜਿੱਥੇ ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਰਹਿੰਦਾ ਹੈ, ਉਹਨਾਂ ਦੀ ਹਮੇਸ਼ਾ ਮਦਦ ਕੀਤੀ ਜਾਵੇ, ਕਿਉਂਕਿ ਜੇ ਆਪਾਂ ਲੋੜਵੰਦ ਦੀ ਮਦਦ ਕਰਾਂਗੇ ਤਾਂ ਭਗਵਾਨ ਦੀ ਅਸਲੀ ਸੇਵਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਡੇ ਮਹੰਤ ਰਾਜੂ ਦਾਸ ਜੀ ਵੱਲੋਂ ਵੀ, ਜਿਨ੍ਹਾਂ ਨੇ ਇਹ ਕ੍ਰਿਸ਼ਨ ਸੁਦਾਮੇ ਦੀ ਦੋਸਤੀ ਨੂੰ ਬਰਕਰਾਰ ਰੱਖਿਆ। ਉਹ ਦੋਸਤੀ ਹੈ ਜਿਹੜੀ ਅੱਜ ਵੀ ਉਹ ਮਿਸਾਲ ਇਹਨਾਂ ਨੇ ਪੈਦਾ ਕੀਤੀ ਹੈ ਆਪਣੇ ਜੋ ਗੁਰਭਾਈ ਮਹੰਤ ਸਰਵਣ ਦਾਸ ਜੀ। ਸੋ ਉਹਨਾਂ ਨੂੰ, ਉਹਨਾਂ ਯਾਦ ਨੂੰ ਸਮਰਪਿਤ ਕੰਨਿਆਦਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼੍ਰੀਮਾਨ ਮਹੰਤ ਸਤਮੁਨੀ ਜੀ ਸਾਡੇ ਸਤਿਕਾਰਯੋਗ ਸਾਡੇ ਨਾਲ ਜੁੜੇ ਹੋਏ ਆ, ਉਹ ਸਾਨੂੰ ਅੱਜ ਦੱਸਣਗੇ ਇਸ ਬਾਰੇ। ਹਾਂਜੀ ਮਹਾਰਾਜ ਜੀ।
ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
ਹਾਂਜੀ।
ਕੰਨਿਆਦਾਨ ਮਹਾਦਾਨ। ਅੱਜ ਮਹੰਤ ਰਾਜੂ ਦਾਸ ਜੀ ਬੰਨਿਓ ਸਾਡੇ ਬਹੁਤ ਹੀ ਅਜੀਜ਼ ਨਿਰਵਾਣ ਬਾਬਾ ਸਰਵਣ ਦਾਸ ਜੀ ਦੀ ਯਾਦ ਵਿੱਚ, ਜੋ ਕਿ ਕੁਝ ਦਿਨ ਪਹਿਲਾਂ ਸਾਥੋਂ ਪੰਜ ਭੌਤਿਕ ਸਰੀਰ ਕਰਕੇ ਇਸ ਸੰਸਾਰ ਤੋਂ ਚਲੇ ਗਏ, ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਆਪਣਾ ਮਿੱਤਰਤਾ ਧਰਮ ਨਿਭਾਉਂਦੇ ਹੋਏ ਭਗਵਾਨ ਕ੍ਰਿਸ਼ਨ ਨੇ ਵੀ ਸੁਦਾਮਾ ਜੀ ਨਾਲ ਮਿੱਤਰਤਾ ਨਿਭਾਈ। ਔਰ ਮਿੱਤਰਤਾ ਉਹੀ ਹੁੰਦੀ ਹੈ ਕਿ ਕਿਸ ਮਿੱਤਰ ਦੇ ਚਲੇ ਜਾਣ ਤੋਂ ਬਾਅਦ ਵੀ ਮਿੱਤਰ ਉਸ ਨੂੰ ਯਾਦ ਰੱਖੇ। ਅੱਜ ਬਾਬਾ ਸਰਵਣ ਦਾਸ ਜੀ ਦੀ ਨਿੱਘੀ ਯਾਦ ਨੂੰ ਤਾਜ਼ਾ ਕਰਦੇ ਹੋਏ ਇੱਕ ਲੋੜਵੰਦ ਬੇਟੀ ਨੂੰ ਉਹਨਾਂ ਦੀ ਯਾਦ ਨੂੰ ਸਮਰਪਿਤ ਔਰ ਬੱਚੀ ਦੇ ਵਿਆਹ ਦੇ ਕਾਰਜ ਵਾਸਤੇ ਬਾਬਾ ਰਾਜੂ ਦਾਸ ਜੀ ਇੱਕ ਅਲਮਾਰੀ, ਇੱਕ ਪੇਟੀ, ਕੁਛ ਵਸਤਰ ਅੱਜ ਉਹਨਾਂ ਨੂੰ ਦੇਣ ਲੱਗੇ ਆ। ਔਰ ਬਾਲ ਜਤੀ ਜੀ ਦੇ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇਸ ਬੱਚੀ ਦਾ ਘਰ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ ਭਰੇ, ਇਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣੇ। ਔਰ ਬਾਬਾ ਰਾਜੂ ਦਾਸ ਜੀ ਨੂੰ ਭਗਵਾਨ ਜੀ ਐਸੀ ਕਿਰਪਾ ਕਰਨ ਕਿ ਐਸੇ ਕਾਰਜ, ਲੋੜਵੰਦਾਂ ਨੂੰ ਜ਼ਰੂਰਤ ਦਾ ਸਮਾਨ ਉਹ ਹਮੇਸ਼ਾ ਹੀ ਇਹਨਾਂ ਨੂੰ ਭਗਵਾਨ ਜੀ ਦੇਣ ਵਾਲਿਆਂ ਵਿੱਚ ਰੱਖਣ, ਲੈਣ ਵਾਲਿਆਂ ਵਿੱਚ ਨਾ ਰੱਖਣ। ਇੱਦਾਂ ਦੀ ਕਿਰਪਾ ਇਹਨਾਂ 'ਤੇ ਭਗਵਾਨ ਜੀ ਬਣਾਈ ਰੱਖਣ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਕੁਟੀਆ ਦੇ ਅੰਦਰ ਕੋਈ ਵੀ ਇਨਕਮ ਦਾ ਸਾਧਨ ਨਹੀਂ ਹੈਗਾ। ਜੋ ਸੰਪੰਨ ਹੈ, ਜਿਸ ਦੇ ਪਾਸ ਸਾਰਾ ਕੁਛ ਹੈ, ਉਹ ਤਾਂ ਕਰਦੇ ਹੀ ਹੈਗੇ ਆ, ਲੇਕਿਨ ਉਹਨਾਂ ਲੋਕਾਂ ਦੇ ਲਈ ਪ੍ਰੇਰਨਾ ਸਰੋਤ ਵੀ ਹੈ ਕਿ ਇੱਥੇ ਕੋਈ ਵੀ ਇਨਕਮ ਦਾ ਸਾਧਨ ਹੋਣ ਦੇ ਬਾਵਜੂਦ ਵੀ ਇਹ ਇਨਸਾਨ ਦਿਲ ਦਾ ਅਮੀਰ ਹੈਗਾ ਕਿ ਜਦ ਕੋਈ ਇਹਦੇ ਪਾਸ ਆਉਂਦਾ ਹੈ ਤਾਂ ਇਹ ਅਗਲੇ ਦੀ ਵੱਧ ਚੜ੍ਹ ਕੇ ਮਦਦ ਕਰਦਾ ਹੈ। ਔਰ ਭਗਵਾਨ ਜੀ ਇਸ 'ਤੇ ਕਿਰਪਾ ਕਰਨ ਕਿ ਇਸ ਨੂੰ ਹਮੇਸ਼ਾ ਮਦਦ ਕਰਨ ਵਾਲਾ ਬਣਾ ਕੇ ਰੱਖਣ ਔਰ ਇਸ ਬੇਟੀ ਦੇ ਸਿਰ 'ਤੇ ਭਗਵਾਨ ਜੀ ਹੱਥ ਰੱਖਣ ਕਿ ਜਿੱਦਾਂ ਦੇ ਹਾਲਾਤ ਅੱਜ ਇਸ ਦੇ ਹੋ ਗਏ ਹੈ, ਕੱਲ੍ਹ ਇਹ ਵੀ ਆਪਣੇ ਬੱਚਿਆਂ ਦੀ ਖਾਤਰ ਇਹਨੂੰ ਭਗਵਾਨ ਜੀ ਇੱਦਾਂ ਨਾ ਰੱਖਣ ਕਿ ਇਹਨੂੰ ਕਿਸੇ ਦੀ ਮਦਦ ਦੀ ਲੋੜ ਪਵੇ। ਇਹ ਆਪਣੇ ਬੱਚਿਆਂ ਦੇ ਕਾਰਜ ਆਪ ਸਵਾਰੇ, ਆਪ ਕਰੇ। ਇੰਨੀਆਂ ਬੇਨਤੀਆਂ ਕਰਦੇ ਹੋਏ ਜਿਨ੍ਹਾਂ ਵੀ ਸੱਜਣਾਂ ਨੇ ਇਸ ਸਮਾਨ ਦੇ ਵਿੱਚ ਸਹਾਇਤਾ ਕੀਤੀ, ਉਹਨਾਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਭਗਵਾਨ ਜੀ ਸਾਰਿਆਂ 'ਤੇ ਕਿਰਪਾ ਬਣਾ ਕੇ ਰੱਖਣ ਕਿ ਉਹ ਇੱਦਾਂ ਹੀ ਰਾਜੂ ਦਾਸ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਜਿਹੇ ਕਾਰਜ ਸਮਾਜ ਦੇ ਕਰਦੇ ਰਹਿਣ।
ਅੱਜ ਮਹੰਤ ਸਰਵਣ ਦਾਸ ਜੀ ਮਹਾਰਾਜ ਜੀ ਦੇ ਉਹਨਾਂ ਦੇ ਸੁਪੁੱਤਰ ਵੀ ਆਏ ਨੇ, ਉਹਨਾਂ ਦਾ ਬੇਟਾ ਵੀ ਇੱਥੇ ਹਾਜ਼ਰ ਹੈਗਾ, ਉਹ ਵੀ ਕੁਛ ਰਸਦ ਬੇਟੀ ਨੂੰ ਦੇਣ ਵਾਸਤੇ ਲੈ ਕੇ ਆਇਆ, ਉਹਦਾ ਵੀ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਉਹ ਆਪਣੇ ਉਹਨਾਂ ਦੇ ਪਿਤਾ ਜੀ ਨਾਮ ਬਾਣੀ ਨਾਲ, ਧਰਮ ਦੇ ਨਾਲ ਲੋਕਾਂ ਨੂੰ ਜੋੜਦੇ ਸਨ, ਇਹਦੇ ਤੇ ਵੀ ਭਗਵਾਨ ਜੀ ਕਿਰਪਾ ਕਰਨ ਕਿ ਇਹ ਵੀ ਇੱਦਾਂ ਦੇ ਕਾਰਜ ਕਰੇ। ਇੰਨੀਆਂ ਬੇਨਤੀਆਂ ਨਾਲ ਭਗਵਾਨ ਜੀ ਨੂੰ ਚੇਤੇ ਕਰਦੇ ਹਾਂ, ਬੋਲੀਏ ਜਗਤ ਗੁਰੂ ਸ਼੍ਰੀ ਚੰਦਰ
ਭਗਵਾਨ ਕੀ ਜੈ।
ਜੋ ਬੋਲੇ ਸੋ ਨਿਰਭੈ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
19 ਨਵੰਬਰ। ਸੋ ਜਿੱਥੇ ਅੱਜ ਲੋੜਵੰਦ ਸਮੂਹਕ ਲੜਕੀ ਨੂੰ ਸਮਾਨ ਜੋ ਸਾਡੇ ਬਹੁਤ ਸਤਿਕਾਰਯੋਗ, ਜਿਨ੍ਹਾਂ ਨੇ ਕ੍ਰਿਸ਼ਨ ਸੁਦਾਮੇ ਦੀ ਜਿਹੜੀ ਉਹ ਮਿਸਾਲ ਕਾਇਮ ਕੀਤੀ ਹੈ, ਸ਼੍ਰੀਮਾਨ ਮਹੰਤ ਰਾਜੂ ਦਾਸ ਜੀ, ਕਿਉਂਕਿ ਉਹਨਾਂ ਦੇ ਬਹੁਤ ਹੀ ਨਜ਼ਦੀਕੀਆਂ ਵਿੱਚੋਂ ਮਿੱਤਰ ਪਿਆਰੇ ਸਾਡੇ ਬਹੁਤ ਸਤਿਕਾਰ ਸ਼੍ਰੀਮਾਨ ਮਹੰਤ ਸਰਵਣ ਦਾਸ ਜੀ। ਸੋ ਉਹਨਾਂ ਨੇ ਆਪਣੇ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਮਹੰਤ ਸਰਵਣ ਦਾਸ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਲੋੜਵੰਦ ਲੜਕੀ ਨੂੰ ਸਮਾਨ ਜੋ ਵਿਆਹ ਦਾ ਉਹ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਸਰਵਣ ਦਾਸ ਜੀ, ਉਹਨਾਂ ਦੇ ਚੇਲੇ ਸਾਡੇ ਸਤਿਕਾਰਯੋਗ ਸ਼੍ਰੀਮਾਨ ਪ੍ਰੀਤ ਦਾਸ ਜੀ, ਉਹ ਵੀ ਸਾਡੇ ਨਾਲ ਮੌਕੇ 'ਤੇ ਹਾਜ਼ਰ ਆ। ਸਾਡੇ ਸਤਿਕਾਰਯੋਗ ਵੀਰ ਧਰਮਿੰਦਰ ਜੀ, ਉਹ ਵੀ ਮੌਕੇ 'ਤੇ ਮੌਜੂਦ ਆ। ਸਮੂਹ ਸੇਵਾਦਾਰ ਜੈਤੋ ਤੋਂ ਉਹ ਸਾਰੇ ਮੌਜੂਦ ਹੈ। ਮੈਂ ਧਰਮਿੰਦਰ ਜੀ ਦੇ ਨਾਲ ਵੀ ਗੱਲਬਾਤ ਕਰਾਂਗਾ। ਹਾਂਜੀ ਧਰਮਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਬਹੁਤ ਸੁਭਾਗਾ ਦਿਨ ਹੈ। ਅੱਜ ਬਾਬਾ ਬ੍ਰਹਮਲੀਨ ਮਹਾਰਾਜ ਸਰਵਣ ਦਾਸ ਜੀ ਦੀ ਯਾਦ ਵਿੱਚ ਬਾਬਾ ਰਾਜੂ ਦਾਸ ਜੀ ਨੇ ਕੰਨਿਆਦਾਨ ਕੀਤਾ ਜੀ। ਅੱਜ ਉਹ ਪੇਟੀ, ਅਲਮਾਰੀ ਤੇ ਕੁਝ ਹੋਰ ਸਮਾਨ ਆਪਣੇ ਡੇਰੇ ਵੱਲੋਂ ਬੇਟੀ ਨੂੰ ਦੇ ਰਹੇ ਆ ਜੀ। ਅੱਜ ਤੋਂ ਪਹਿਲਾਂ ਵੀ, ਆਉਣ ਵਾਲੇ ਸਮੇਂ ਦੇ ਵਿੱਚ ਵੀ, ਪਹਿਲਾਂ ਅੱਜ ਤੋਂ ਬਾਬਾ ਰਾਜੂ ਦਾਸ ਜੀ ਸਮੇਂ-ਸਮੇਂ ਸਿਰ ਬਹੁਤ ਲੜਕੀਆਂ ਦੇ ਵਿਆਹ ਕਰਦੇ ਰਹੇ ਆ ਜੀ, ਬਹੁਤ ਲੜਕੀਆਂ ਦਾ ਕੰਨਿਆਦਾਨ ਕਰਦੇ ਰਹੇ ਆ।
ਠੀਕ ਹੈ ਜੀ।
ਤਾਂ ਅਸੀਂ ਆਪਦੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਬਾਬਾ ਸਰਵਣ ਦਾਸ ਜੀ ਦੀ ਕੁਟੀਆ ਦੇ ਵਿੱਚ ਜੈਤੋ ਵਿਖੇ ਬਾਬਾ ਰਾਜੂ ਦਾਸ ਜੀ ਨਿਵਾਸ ਕਰਦੇ ਹਨ। ਤਾਂ ਅਸੀਂ ਹਮੇਸ਼ਾ ਹੀ ਉਹਨਾਂ ਤੋਂ ਆਸ ਰੱਖਦੇ ਹਾਂ ਕਿ ਉਹ ਗਰੀਬਾਂ ਦਾ ਭਲਾ ਕਰਦੇ ਰਹਿਣਗੇ, ਤਾਂ ਹਮੇਸ਼ਾ ਹੀ ਕੰਨਿਆਦਾਨ ਕਰਦੇ ਰਹਿਣਗੇ। ਅਸੀਂ ਉਹਨਾਂ ਤੋਂ ਬਹੁਤ ਆਸਾਂ ਰੱਖਦੇ ਹਾਂ ਜੀ। ਅਸੀਂ ਅੱਗੇ ਤੋਂ ਵੀ ਭਗਵਾਨ ਤੋਂ ਇਹ ਚੀਜ਼ ਮੰਗਦੇ ਹਾਂ ਕਿ ਬਾਬਾ ਰਾਜੂ ਦਾਸ ਜੀ ਨੂੰ ਇੰਨਾ ਬਲ ਬਖਸ਼ਣ ਕਿ ਉਹ ਹਮੇਸ਼ਾ ਹੀ, ਅੱਜ ਤਾਂ ਇੱਕ ਕੰਨਿਆ ਦਾ ਕੀਤਾ ਜੀ, ਪਹਿਲਾਂ ਬਹੁਤ ਕੰਨਿਆ ਦਾ ਕੀਤਾ, ਤਾਂ ਹਜ਼ਾਰਾਂ ਹੀ ਲੜਕੀਆਂ ਦੀਆਂ ਸ਼ਾਦੀਆਂ ਕਰਵਾਉਣ ਜੀ। ਅਸੀਂ ਭਗਵਾਨ ਤੇ ਆਸ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਦਇਆ ਗਊ ਤੇ ਗਰੀਬੀ ਉੱਤੇ ਕਰੀਏ, ਕਿਸੇ ਦੇ ਨਾ ਦਿਲ ਤੋੜੀਏ। ਖੈਰ ਸ਼ਰਧਾ ਨਾਲ ਭਾਵੇਂ ਥੋੜ੍ਹੀ ਪਾ ਦਈਏ, ਨਾ ਦਰਾਂ ਤੋਂ ਸਵਾਲੀ ਮੋੜੀਏ। ਰੱਬ ਮੰਗਤੇ ਦੇ ਰੂਪ ਵਿੱਚ ਆ ਜੇ ਨਾ, ਰੱਬ ਮੰਗਤੇ ਰੂਪ ਵਿੱਚ ਆ ਜੇ ਨਾ, ਨਾ ਦਿਲ 'ਚ ਵਿਚਾਰ ਕਰੀਏ। ਰੱਬ ਸਾਰਿਆਂ ਜੀਆਂ ਦੇ ਵਿੱਚ ਵਸਦੇ, ਸਭ ਨੂੰ ਪਿਆਰ ਕਰੀਏ। ਸੋ ਬਹੁਤ ਬਹੁਤ ਧੰਨਵਾਦ ਅਸੀਂ ਸਮੂਹ ਸੇਵਾਦਾਰਾਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਰਾਜੂ ਦਾਸ ਜੀ ਵੱਲੋਂ, ਉਹਨਾਂ ਵੱਲੋਂ ਵੀ ਸਾਰੀ ਸੰਗਤ ਦਾ, ਸੇਵਾਦਾਰਾਂ ਦਾ ਧੰਨਵਾਦ, ਜਿਨ੍ਹਾਂ ਨੇ ਇਸ ਲੋੜਵੰਦ ਕੰਨਿਆ ਦਾਨ ਜਿਹੜਾ ਇਹ ਮਹਾਂਦਾਨ ਹੈ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਸ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਕਿ ਬਾਬਾ ਜੀ ਇਹ ਅੱਗੇ ਤੋਂ ਵੀ ਇਸੇ ਤਰ੍ਹਾਂ ਜੋ ਕੰਨਿਆ ਦਾਨ ਜਾਂ ਹੋਰ ਸਾਜੋ ਸਮਾਨ ਜਾਂ ਪਰਉਪਕਾਰ ਵਿੱਚ ਮਹਾਂਪੁਰਖ ਅੱਗੇ ਆਉਂਦੇ ਰਹਿਣ।
ਪਰਿਵਾਰ ਦੀ ਜਿਹੜੀ ਮਦਦ ਕਰ ਰਹੇ ਹੋ, ਲੋੜਵੰਦ ਪਰਿਵਾਰ ਦੀ, ਤਾਂ ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਆਪਣਾ ਆਪਣੇ ਗੁਰੂ ਮਹਾਰਾਜ ਕੀ ਜੈ। ਬੋਲ ਬਾਬਾ ਸਰਵਣ ਦਾਸ ਜੀ ਮਹਾਰਾਜ ਕੀ ਜੈ। ਦੇਖੋ ਜੀ, ਲੋੜਵੰਦ ਪਰਿਵਾਰ ਦੀ ਮਦਦ ਕਰ ਰਿਹਾ ਭਗਵਾਨ। ਸਾਡੇ ਕੋਲੇ ਅਜਿਹਾ ਕੁਝ ਵੀ ਨਹੀਂ ਕਿ ਜੋ ਅਸੀਂ ਦੇ ਸਕੀਏ। ਸਾਨੂੰ ਭਗਵਾਨ ਦਿੰਦਾ, ਅਸੀਂ ਹਰ ਇੱਕ ਦੀ ਝੋਲੀ ਪਾ ਦਿੰਦੇ ਹਾਂ। ਸੰਤ ਦਾ ਕਰਮ ਕੀ ਹੈ? ਸੰਤ ਦਾ ਕਰਮ ਕੀ ਹੈ? ਸੇਵਾ ਚ ਲਾਉਣਾ, ਦਾਨ ਪੁੰਨ ਕਰਨੇ, ਲੰਗਰ ਲਾਉਣੇ, ਇਹ ਸੰਤਾਂ ਦੇ ਹਿੱਸੇ ਹੈ। ਤੋ ਜੋ ਵੀ ਲੋੜਵੰਦ ਨੂੰ ਸਮਾਨ ਕੋਈ ਇਸ ਤਰ੍ਹਾਂ ਦਾ ਦਿੱਤਾ ਜਾਵੇ, ਜਿੱਦਾਂ ਹੁਣ ਇਹ ਬੱਚੀ ਨੂੰ, ਜਿਹਦੀ ਸ਼ਾਦੀ ਹੈ, ਕੱਲ੍ਹ ਦੀ ਬਰਾਤ ਹੈ ਇਹਨਾਂ ਦੀ, ਤਾਂ ਇਹਨਾਂ ਨੇ ਆ ਕੇ ਦੱਸਿਆ, ਤਾਂ ਅਸੀਂ ਇਹਨਾਂ ਨੂੰ ਕਿਹਾ ਭਾਈ ਜੋ ਵੀ ਸਾਥੋਂ ਸਰਿਆ, ਕੋਈ ਬੰਦਿਸ਼ ਨਹੀਂ, ਜੋ ਸਾਥੋਂ ਸਰਿਆ ਅਸੀਂ ਦੇਵਾਂਗੇ। ਹਰ ਗੁਜ਼ਾਰਿਸ਼ ਇਹ ਹੈ ਵੀ ਆਪਾਂ ਨੇ ਅੱਜ ਤੱਕ ਨਾ ਕਿਸੇ ਦੇ ਜਾ ਕੇ ਕੋਈ ਅਲਖ ਜਗਾਈ ਹੈ, ਨਾ ਕੋਈ ਭਿੱਖਿਆ ਲਈ ਹੈ ਕਿਸੇ ਤੋਂ, ਨਾ ਕਿਸੇ ਦੇ ਅੱਗੇ ਹੱਥ ਕੀਤਾ।
ਹਾਂਜੀ,
ਜੀ।
ਜੋ ਕੋਈ ਦੇ ਗਿਆ, ਠੀਕ ਹੈ।
ਬਾਬਾ ਜੀ, ਅਸੀਂ ਸੁਣਿਆ ਤੁਸੀਂ ਪਹਿਲਾਂ ਤੋਂ ਵੀ ਕਈ ਲੜਕੀਆਂ ਨੂੰ ਸਮਾਨ ਦੇ ਚੁੱਕੇ ਆ। ਕਦੋਂ ਤੋਂ ਇਹ ਪਰਉਪਕਾਰ ਦਾ ਕੰਮ ਕਰਦੇ ਆ ਰਹੇ ਹੋ?
ਇਹ 2019 ਤੋਂ ਲੈ ਕੇ, 2019 ਤੋਂ ਲੈ ਕੇ ਅੱਜ ਤੱਕ
ਠੀਕ ਹੈ ਜੀ। ਹਾਂਜੀ,
ਜ਼ਿਆਦਾ ਤਾਂ ਨਹੀਂ, ਮੇਰੇ ਹਿਸਾਬ ਨਾਲ 8-9 ਬੱਚੀਆਂ ਨੂੰ ਸਮਾਨ ਦਿੱਤਾ।
ਠੀਕ ਹੈ ਜੀ।
ਤਾਂ ਇੱਕ ਦੀ ਸ਼ਾਦੀ ਵੀ ਕੀਤੀ ਹੈ।
ਹਾਂਜੀ,
ਦੇਖੋ, ਸ਼ਾਦੀ ਵੀ ਉਸ ਜਗ੍ਹਾ ਤੇ ਕੀਤੀ ਹੈ, ਭਗਵਾਨ ਨੇ ਸਾਨੂੰ ਕਿਹੋ ਜਿਹਾ ਮੌਕਾ ਦਿੱਤਾ ਕਿ ਸ਼ਮਸ਼ਾਨ ਘਾਟ ਦੇ ਵਿੱਚ
ਠੀਕ ਹੈ ਜੀ।
ਕਦੇ ਅੱਜ ਤੱਕ ਕਿਸੇ ਨੇ ਸੁਣਿਆ, ਸ਼ਮਸ਼ਾਨ ਘਾਟ ਦੇ ਵਿੱਚ ਬਰਾਤ ਆਈ ਸੀ। ਦੇਖੋ, ਐਸਾ ਮਿਹਰ ਭਰਿਆ ਹੱਥ ਰੱਖਿਆ ਸ਼੍ਰੀ ਚੰਦ ਮਹਾਰਾਜ ਜੀ ਨੇ ਕਿ ਨਾ ਤਾਂ ਕੁੜੀ ਵਾਲਿਆਂ ਨੇ ਇਹ ਕਿਹਾ ਵੀ ਭਾਈ ਅਸੀਂ ਨਹੀਂ ਉੱਥੇ ਵਿਆਹ ਕਰਨਾ, ਤੇ ਨਾ ਮੁੰਡੇ ਵਾਲਿਆਂ ਨੇ ਕਿਹਾ। ਇਹ ਭਗਵਾਨ ਦੀ ਲੀਲਾ ਨਹੀਂ ਤਾਂ ਹੋਰ ਕਿਹਦੀ ਹੈ?
ਹਾਂਜੀ।
ਇਹੋ ਜਿਹੇ ਜੋ ਪਰਉਪਕਾਰ ਆ, ਉਹ ਸਾਡੇ ਹਿੱਸੇ ਪਾਏ ਆ, ਸਾਡੀ ਝੋਲੀ ਪਾਏ ਆ ਭਗਵਾਨ ਨੇ। ਤਾਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਨਮੋ ਨਮੋ ਨਮਸਤਕ ਹੁੰਨੇ ਆ ਸ਼੍ਰੀ ਚੰਦ ਭਗਵਾਨ ਜੀ ਨੂੰ ਤੇ ਬਾਲਾ ਜੀ ਮਹਾਰਾਜ ਨੂੰ, ਜਿਨ੍ਹਾਂ ਨੇ ਸਾਡੇ ਹਿੱਸੇ ਇਹ ਸੇਵਾ ਲਾਈ। ਜੋ ਬੋਲੇ ਸੋ ਨਿਰਭੈ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ।
ਕੀ ਜੈ।
ਜੋ ਵੀ ਸੰਗਤਾਂ ਇੱਥੇ ਪਹੁੰਚੀਆਂ ਹਨ, ਸਾਰਿਆਂ ਨੂੰ ਜੀਓ ਆਇਆਂ ਆਖਦੇ ਆ। ਹਰ ਬਾਬਾ ਸਰਵਣ ਦਾਸ ਜੀ ਦੇ ਸ਼ਿਸ਼ ਜੋ ਪ੍ਰੀਤ ਦਾਸ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਇੱਕ ਹੀ ਫੋਨ ਤੇ ਇੱਥੇ ਪਹੁੰਚੇ ਆ। ਭਗਵਾਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਇਹਨਾਂ ਨੂੰ, ਜੈ ਜੈਕਾਰ ਹੋਵੇ ਇਹਨਾਂ ਦੀ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਬਾਬਾ ਸਰਵਣ ਦਾਸ ਜੀ ਮਹਾਰਾਜ ਕੀ ਜੈ। ਬੋਲ ਬਾਬਾ ਤੇਜ ਮੁਨੀ ਮਹਾਰਾਜ ਕੀ ਜੈ। ਬੋਲ ਬਾਬਾ ਟਹਿਲ ਦਾਸ ਜੀ ਮਹਾਰਾਜ ਕੀ ਜੈ। ਬੋਲ ਆਪਣੋ ਆਪਣੇ ਗੁਰੂ ਮਹਾਰਾਜ ਕੀ ਜੈ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਓਏ, ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਭਾਉਂਦਾ ਨਹੀਂ ਜੇ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸਾਧੂਆਂ ਦੀ ਮਹਿਮਾ ਅਪਰ।